ਤੁਸੀਂ ਕਿਹਾ ਵੀ ਸਰਕਾਰੀ ਜਗ੍ਹਾ, ਸਰਕਾਰੀ ਬਿਲਡਿੰਗ, ਫਿਰ ਸਰਕਾਰੀ ਜਗ੍ਹਾ ਤੇ ਸਰਕਾਰੀ ਬਿਲਡਿੰਗ ਨੂੰ ਪ੍ਰਾਈਵੇਟ ਬੰਦਾ ਕਿਵੇਂ ਢਾਹ ਸਕਦਾ? ਬਾਈ ਜੀ, ਕਿੰਨਾ ਲੋ ਲਾਇਆ ਗਿਆ ਤੁਹਾਨੂੰ? ਆ ਜਾਓ ਥੱਲੇ, ਆ ਜਾਓ ਤੁਸੀਂ। ਪੁੱਛ ਲੈਨੇ ਇਹਨਾਂ ਨੂੰ, ਉਹ ਥੱਲੇ ਆ ਰਹੇ ਨੇ ਬਾਈ, ਉਹਨਾਂ ਨੂੰ ਪੁੱਛ ਲੈਨੇ ਆ। ਔਰ ਇਹ ਕਹਿੰਦੇ ਨੇ ਇੱਥੋਂ ਦੇ ਮਾਰਕੀਟ ਦੇ ਲੋਕ ਕਿ ਇਹ ਸਰਕਾਰੀ ਚੁੰਗੀ ਆ, ਸਰਕਾਰੀ ਜਗ੍ਹਾ। ਔਰ ਇਹ ਗੱਲ ਵੀ ਠੀਕ ਆ, ਪੁਰਾਣੀ ਲੱਗ ਰਹੀ ਆ, ਕਿਉਂਕਿ ਉਹ ਵੇਖੋ ਅੰਦਰੋਂ ਪੁਰਾਣੀ ਬਿਲਡਿੰਗ ਦੇ ਨਿਸ਼ਾਨ ਨੇ, ਪੁਰਾਣੀ ਕਾਫੀ ਆ। ਔਰ ਇਹਨੂੰ ਕਹਿੰਦੇ ਵੀ ਇਲੀਗਲ ਤਰੀਕੇ ਨਾਲ ਜਿਹੜਾ ਉਹ ਢਾਇਆ ਜਾ ਰਿਹਾ ਹੈਗਾ। ਇਲੀਗਲ ਤਰੀਕੇ ਨਾਲ ਕੋਈ ਪ੍ਰਾਈਵੇਟ ਬੰਦਾ ਢਾਹ ਰਿਹਾ, ਕੋਈ ਠੇਕੇਦਾਰ ਕੋਈ ਹੈਗੇ ਮੈਡਮ ਇਹੋ ਜਿਹਾ ਕੋਈ ਆਰਡਰ ਜਾਂ ਇਹੋ ਜਿਹਾ ਕੁਛ ਉਹਨੂੰ ਢਾਉਣ ਲਈ ਕੋਈ ਆਇਆ ਹੋਵੇ?
ਨਹੀਂ ਨਹੀਂ, ਕੋਈ ਨਹੀਂ। ਕੱਲ ਨੂੰ ਆਉਂਦੇ ਆ ਨਾ ਆਫਿਸ, ਪਤਾ ਕਰਦੇ ਆ, ਦੇਖਦੇ ਆ।
ਮੈਡਮ, ਕੱਲ ਤੱਕ ਤਾਂ ਇਹਨਾਂ ਨੇ ਗਾਇਬ ਕਰ ਦੇਣੀ ਆ, ਢਾਹ ਦੇਣੀ ਆ ਸਾਰੀ, ਇਹ ਲੱਭਣੀ ਨਹੀਂ ਸਵੇਰ ਤੱਕ ਤਾਂ ਜੀ। ਦਿਨ ਦਿਹਾੜੇ ਬਿਲਡਿੰਗ ਗਾਇਬ ਕੀਤੀ ਜਾ ਰਹੀ ਹੈ, ਮਤਲਬ ਬੜਾ ਵੱਡਾ ਸਵਾਲ ਹੈ ਇਹ ਤਾਂ।
ਉਹੀ ਤਾਂ ਗੱਲ ਆ, ਹੁਣ ਸਰਕਾਰ ਜਵਾਬ ਦਊਗੀ ਕਿ ਕੀ ਹੈਗਾ, ਉਹਨੇ ਤੇ ਕਾਰਵਾਈ ਪਊਗੀ। ਇਹਨੂੰ ਪਰਸੋਂ ਦੀ ਵੇਖਦੇ ਪਏ ਆ ਕਿ ਇਹ ਪਹਿਲਾਂ ਇਹਨਾਂ ਨੇ ਹੌਲੀ ਹੌਲੀ ਕੰਮ ਲੈਂਟਰ ਢਾਇਆ, ਫਿਰ ਇੱਟਾਂ ਚਿਣੀਆਂ, ਹੁਣ ਅੱਜ ਸ਼ਟਰ ਖੋਲ ਕੇ ਕੰਧਾਂ ਵੀ ਢਾਈ ਜਾਂਦੇ ਨੇ।
ਕਿਹੜੇ ਅਫਸਰ ਨੇ, ਕਿਹੜੇ ਕੋਈ political ਲੀਡਰ ਨੇ ਜਿਨ੍ਹਾਂ ਦੀ ਸ਼ਹਿ ਤੇ ਢਹਿ ਰਹੀ ਆ, ਜਾਂ ਅਫਸਰ ਵਾਲੇ ਨੇ ਜਿਨ੍ਹਾਂ ਦੀ ਸ਼ਹਿ ਤੇ ਢਾਈ ਜਾ ਰਹੀ ਆ?
ਜਿਹੜਾ ਪ੍ਰਾਈਵੇਟ ਬੰਦਾ ਕਰ ਰਿਹਾ ਕੰਮ।
ਲੱਗਦਾ ਜਿਹੜੇ ਅਫਸਰ ਨੇ ਜਿੰਨੇ ਜਿਨ੍ਹਾਂ ਦੇ ਅੰਡਰ ਆਉਂਦਾ, ਇਹ ਰਲੇ ਹੋ ਸਕਦੇ ਆ, ਮਿਲੀ ਭੁਗਤਣ ਵਾਲੇ ਢੈਂਦੀ ਹੋ ਸਕਦੀ ਵੀ ਐਤਵਾਰ ਕਿਹੜਾ ਕਿਸੇ ਨੇ ਆਉਣਾ, ਤੁਸੀਂ ਦੱਬ ਦਿਓ ਕੰਮ, ਇਹ ਹੋ ਸਕਦਾ ਹੋਇਆ ਹੋਵੇ। ਫਿਰੋਜ਼ਪੁਰ ਦੇ ਨਾਮਦੇਵ ਚੌਂਕ 'ਚ ਖੜੇ ਆ, ਸਾਨੂੰ ਇੱਕ ਕਾਲ ਆਉਂਦੀ ਆ ਕਿ ਇਹ ਚੁੰਗੀ ਆ, ਇਹ ਸਰਕਾਰੀ ਚੁੰਗੀ ਸੀ ਕਿਸੇ ਸਮੇਂ ਤੇ, ਸਰਕਾਰੀ ਜਗ੍ਹਾ ਦੇ ਅੰਦਰ ਆਉਂਦੀ ਆ ਤੇ ਕਹਿੰਦੇ ਵੀ ਹੁਣ ਇਸ ਨੂੰ ਢਾਇਆ ਜਾ ਰਿਹਾ। ਕੌਣ ਢਾਹ ਰਿਹਾ, ਕਿਹਦੇ ਵੱਲੋਂ ਢਾਈ ਜਾ ਰਹੀ ਆ, ਇਹ ਤਾਂ ਹਜੇ ਗੱਲ ਕਲੀਅਰ ਨਹੀਂ ਹੋਈ, ਪਰ ਇੱਥੋਂ ਮਾਰਕੀਟ ਦੇ ਲੋਕ ਆਂਢ ਗੁਆਂਢ ਜ਼ਰੂਰ ਇਹ ਗੱਲ ਕਹਿ ਰਿਹਾ। ਸਾਨੂੰ ਇਹਨਾਂ ਨੇ ਬੁਲਾਇਆ, ਪੂਰੀ ਕਹਾਣੀ ਇਹਨਾਂ ਤੋਂ ਜਾਣਦੇ ਆ। ਤੁਸੀਂ ਸਾਨੂੰ ਕਿਹਾ ਵੀ ਇਹ ਸਰਕਾਰੀ ਚੁੰਗੀ ਆ।
ਹਾਂਜੀ, ਸਰਕਾਰੀ ਚੁੰਗੀ ਹੈ ਜੀ।
ਇਹ ਢਾਈ ਜਾ ਰਹੀ ਆ।
ਆ 1968 ਦੀ ਚੁੰਗੀ ਬਣੀ ਹੋਈ ਹੈ ਜੀ, ਸਰਕਾਰ ਵੱਲੋਂ ਦੀ ਚੁੰਗੀ ਹੈ ਆ, ਕੋਈ ਪਰਸਨਲ ਬੰਦੇ ਵੱਲੋਂ ਢਾਈ ਜਾ ਰਹੀ ਹੈ। ਕੁਝ ਮਹੀਨਿਆਂ ਪਹਿਲਾਂ ਇੱਥੇ ਚੁੰਗੀ 'ਚ ਸੀਵਰੇਜ ਵੀ ਲਿਆ ਗਿਆ ਹੋਇਆ, ਸੜਕ ਸਾਰੀ ਪੱਟੀ ਗਈ ਹੈ, ਕੰਪਲੇਂਟਾਂ ਪਾਈਆਂ, ਕਿਸੇ ਵੱਲੋਂ ਕੋਈ ਕਾਰਵਾਈ ਨਹੀਂ ਹੈਗੀ। ਸੜਕ ਵੀ ਅਸੀਂ ਆਪ ਸਹੀ ਕਰਾਈ ਹੈ। ਆਮ ਆਦਮੀ ਬਹੁਤ ਪਰੇਸ਼ਾਨ ਨੇ ਕਿਉਂਕਿ ਸੜਕ ਪੱਟੀ ਜਾ ਰਹੀ ਸੀ, ਥਾਂ ਥਾਂ ਸਟੋਪ ਲੱਗ ਰਹੇ ਨੇ। ਹੁਣ ਇਹਦਾ ਸਰਕਾਰੀ, ਮੈਂ ਨਗਰ ਕੌਂਸਲ ਨੂੰ ਵੀ ਚਿੱਠੀਆਂ ਪਾਈਆਂ, ਲੈਟਰਾਂ ਪਾਈਆਂ, ਡੀਸੀ ਦਫ਼ਤਰ ਵੀ ਲੈਟਰ ਪਾਈ ਹੈ, ਪਰ ਕੋਈ ਇਹਦੀ ਸੁਣਵਾਈ ਨਹੀਂ ਹੈਗੀ। ਲਗਾਤਾਰ ਕੰਮ ਚੱਲ ਰਿਹਾ, ਕੰਮ ਵੀ ਐਵੇਂ ਚੱਲ ਰਿਹਾ ਕਿ ਜਿਸ ਦਿਨ ਛੁੱਟੀ ਵਾਲੇ ਦਿਨ ਹੀ ਇਹਦਾ ਕੰਮ ਚੱਲਦਾ।
ਅੱਛਾ, ਇਹ ਬਾਈ ਜੀ ਤੁਸੀਂ ਕਿਹਾ ਵੀ ਸਰਕਾਰੀ ਜਗ੍ਹਾ, ਸਰਕਾਰੀ ਬਿਲਡਿੰਗ, ਫਿਰ ਸਰਕਾਰੀ ਜਗ੍ਹਾ ਤੇ ਸਰਕਾਰੀ ਬਿਲਡਿੰਗ ਨੂੰ ਪ੍ਰਾਈਵੇਟ ਬੰਦਾ ਕਿਵੇਂ ਢਾਹ ਸਕਦਾ?
ਉਹ ਹੁਣ ਨਗਰ ਕੌਂਸਲ ਹੀ ਪੁੱਛੇ, ਪੁੱਛਣ ਵਾਲਾ ਹੋਵੇ ਕਿ ਕੌਣ ਬੰਦਾ, ਕਿਉਂਕਿ ਸਾਨੂੰ ਤਾਂ ਕੋਈ ਇਨਫੋਰਮੇਸ਼ਨ ਦੇ ਨਹੀਂ ਰਿਹਾ ਹੈਗਾ ਕਿ ਕੌਣ ਬੰਦਾ, ਕੌਣ ਢਾਹ ਰਿਹਾ। ਮੈਨੂੰ ਜੋ ਲੱਗਦਾ, ਜੋ ਮੈਂ ਆਪਣੀ ਪਰਸਨਲ ਜਾਂਚ ਪੜਤਾਲ ਕੀਤੀ ਹੈ, ਕੋਈ ਕਾਂਸ਼ੀ ਨਗਰੀ ਦਾ ਐਮਸੀ ਹੈ, ਉਹ ਚੁੰਗੀ ਤੇ ਹੁਣ ਢਾਹ ਰਿਹਾ ਤੇ ਇਹਨੂੰ ਮੈਨੂੰ ਲੱਗ ਰਿਹਾ ਕਿ ਚੁੰਗੀ ਚੱਕ ਵੀ ਰਿਹਾ।
ਅੱਛਾ, ਲੀਗਲੀ ਇਹ ਜਿਹੜੀ ਚੁੰਗੀ ਆ ਇਹ ਢਹਿ ਸਕਦੀ ਆ ਜਾਂ ਨਹੀਂ ਢਹਿ ਸਕਦੀ?
ਨਹੀਂ ਢਹਿ ਸਕਦੀ, ਜਮ੍ਹਾਂ ਨਹੀਂ ਢਹਿ ਸਕਦੀ। ਜਦੋਂ ਤੀਕਰ ਸੀਐਮ ਵੱਲੋਂ ਫੰਡ ਨਹੀਂ ਆਉਂਦਾ, ਇਹਦੇ ਆਰਡਰ ਨਹੀਂ ਨਿਕਲਦੇ, ਕੁਛ ਵੀ ਨਹੀਂ ਆਪਾਂ ਸਰਕਾਰੀ ਚੀਜ਼ ਨੂੰ ਤੋੜ ਫੋੜ ਨਹੀਂ ਕਰ ਸਕਦੇ।
ਅੱਛਾ, ਅਫਸਰ ਫਿਰ ਕਿੱਥੇ ਨੇ? ਇੱਥੋਂ ਨਾਲ ਹੀ ਤਾਂ ਦਫ਼ਤਰ ਹੈਗਾ ਨਗਰ ਕੌਂਸਲ ਦਾ, ਉਹਦੇ ਅੰਡਰ ਹੀ ਆਉਂਦੀ ਸਾਰੀ ਇਹ, ਤੇ ਉਹ ਕਿੱਥੇ ਨੇ?
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੇ ਨਹੀਂ ਦੇਖਿਆ?
ਮੈਂ ਤਾਂ ਬੜੇ ਗੇੜੇ ਮਾਰ ਮਾਰ ਥੱਕ ਗਿਆ, ਕੋਈ ਕਾਰਵਾਈ ਨਹੀਂ ਹੈਗੀ, ਕੋਈ ਸੁਣਵਾਈ ਨਹੀਂ ਹੈਗੀ। ਹੁਣ ਆਖਰਕਾਰ ਤੁਹਾਨੂੰ ਸੱਦਿਆ ਸੀ ਕਿ ਪਬਲਿਕ ਨੂੰ ਦੱਸੋ ਕਿ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ।
ਅੱਛਾ, ਇਹ ਤੁਸੀਂ ਕਿਹਾ ਵੀ ਛੁੱਟੀ ਵਾਲੇ ਦਿਨ, ਅੱਜ ਵੀ ਐਤਵਾਰ, ਅੱਜ ਵੀ ਐਤਵਾਰ ਕਰਕੇ ਲੱਗੇ ਆ।
ਹਾਂਜੀ, ਐਤਵਾਰ ਕਰਕੇ ਲੱਗਿਆ। ਜਿਹੜੀ ਸੜਕ ਪੱਟੀ ਸੀ ਉਹ ਰਾਤੀ 12 ਵਜੇ ਪੱਟੀ ਕਰੇਨ ਬੁਲਾ ਕੇ, ਤੇ ਮੈਂ CCTV ਤੋਂ, ਮੇਰੇ ਕੋਲ ਵੀਡੀਓ ਵੀ ਪਈ ਹੈ।
ਅੱਛਾ, ਉਹ ਸੜਕ ਕਿਉਂ ਪੱਟੀ ਸੀ ਤੁਸੀਂ? ਸੀਵਰੇਜ ਦੱਸ ਰਹੇ ਹੋ ਕਿ?
ਆਹ ਦੇਖੋ, ਤੁਹਾਨੂੰ ਮੈਂ ਦਿਖਾਣਾ ਸੀਵਰੇਜ।
ਹਾਂ, ਇਹ ਅੱਛਾ, ਆਹ ਪੱਟੀ ਆ।
ਉਧਰੋਂ ਆ ਰਿਹਾ ਪਾਈਪ ਦਾ ਕਨੈਕਸ਼ਨ।
ਹੂੰ
ਆਹ ਸੜਕ ਸਾਰੀ ਪੱਟੀ ਕਰੇਨ ਥਾਣੀ ਤੇ ਉਹ ਪਾਈ ਆ ਪਾਈਪ।
ਹੂੰ ਅੱਛਾ, ਇਹਦੇ ਅੰਦਰ ਪਾਣੀ ਲਿਆਂਦਾ, ਸੀਵਰੇਜ ਲਿਆਂਦਾ ਗਿਆ।
ਹਾਂਜੀ ਹਾਂਜੀ।
ਇਹਦਾ ਕਾਰਨ ਕੀ ਹੋ ਸਕਦਾ, ਕਿਉਂ ਲਿਆਂਦਾ ਗਿਆ? ਕੋਈ ਪਲਾਨ ਆ ਇਹਦਾ ਤੁਹਾਨੂੰ ਲੱਗਦਾ?
ਮੈਨੂੰ ਲੱਗਦਾ ਕਿ ਇੱਥੇ ਰੈਸਟੋਰੈਂਟ ਖੋਲ੍ਹਿਆ ਜਾ ਰਿਹਾ, ਇਹਨੂੰ ਡਬਲ ਟ੍ਰਿਪਲ ਕਰਕੇ।
ਇਹਨਾਂ ਨੂੰ ਪੁੱਛ ਲੈਣਾ ਹੈ ਵੀ ਕਿਹਨਾਂ ਨੇ ਇਹਨਾਂ ਨੂੰ ਲਾਇਆ ਕਿ ਨਹੀਂ? ਪੁੱਛ
ਆਹ ਸਾਨੂੰ ਕੋਈ ਜਵਾਬ ਨਹੀਂ ਦਿੰਦੇ। ਆਜੋ ਆਪਾਂ ਪੁੱਛ ਸਕਦੇ।
ਲੈਂਦੇ ਹਾਂ, ਮੈਂ ਪੁੱਛ ਲੈਣਾ। ਬਾਈ ਜੀ, ਤੁਹਾਨੂੰ ਕਿਹਨਾਂ ਵੱਲੋਂ ਲਾਇਆ ਗਿਆ ਇੱਥੇ, ਕਿਹੜੇ ਬੰਦੇ ਵੱਲੋਂ ਲਾਇਆ ਗਿਆ ਉਹਨਾਂ ਨੇ? ਬਾਈ ਜੀ, ਕਿਹਨਾਂ ਵੱਲੋਂ ਲਾਇਆ ਗਿਆ ਤੁਹਾਨੂੰ? ਆ ਜਾਓ ਥੱਲੇ, ਆ ਜਾਓ ਤੁਸੀਂ। ਪੁੱਛ ਲੈਨੇ ਇਹਨਾਂ ਨੂੰ, ਉਹ ਥੱਲੇ ਆ ਰਹੇ ਨੇ ਬਾਈ, ਉਹਨਾਂ ਨੂੰ ਪੁੱਛ ਲੈਨੇ ਆ।
ਸਰਕਾਰੀ ਬੰਦੇ ਨੇ, ਪ੍ਰਾਈਵੇਟ ਬੰਦੇ ਨੇ।
ਔਰ ਇਹ ਕਹਿੰਦੇ ਨੇ ਇੱਥੋਂ ਦੇ ਮਾਰਕੀਟ ਦੇ ਲੋਕ ਕਿ ਇਹ ਸਰਕਾਰੀ ਚੁੰਗੀ ਆ, ਸਰਕਾਰੀ ਜਗ੍ਹਾ। ਔਰ ਇਹ ਗੱਲ ਵੀ ਠੀਕ ਆ, ਪੁਰਾਣੀ ਲੱਗ ਰਹੀ ਆ, ਕਿਉਂਕਿ ਉਹ ਵੇਖੋ ਅੰਦਰੋਂ ਪੁਰਾਣੀ ਬਿਲਡਿੰਗ ਦੇ ਨਿਸ਼ਾਨ ਨੇ, ਪੁਰਾਣੀ ਕਾਫੀ ਆ। ਔਰ ਇਹਨੂੰ ਕਹਿੰਦੇ ਵੀ ਇਲੀਗਲ ਤਰੀਕੇ ਨਾਲ ਜਿਹੜਾ ਉਹ ਢਾਇਆ ਜਾ ਰਿਹਾ ਹੈਗਾ। ਤੁਸੀਂ ਇਹਨੂੰ ਢਾਹ ਰਹੇ ਸੀ ਉੱਤੇ ਅਸੀਂ ਦੇਖਿਆ, ਕਿਹਦੇ ਕਹਿਣ ਤੇ ਤੁਸੀਂ ਉਹ ਕੌਣ ਆ?
ਸੰਤੋਖ। ਠੇਕੇਦਾਰ ਕੋਈ।
ਠੇਕੇਦਾਰ ਆ ਉਹ?
ਹਾਂਜੀ, ਠੇਕੇਦਾਰ ਕੋਈ।
ਉਹਨੇ ਕੀ ਕਿਹਾ ਤੁਹਾਨੂੰ?
ਸਾਨੂੰ ਸਾਡੇ ਨਾਲ ਤਾਂ ਇੱਟ ਦਾ ਰੇਟ ਮੁੱਕਿਆ ਸੀ ਸਾਨੂੰ ਕਹਿੰਦਾ।
ਅੱਛਾ, ਤੁਹਾਡੇ ਨਾਲ ਤਾਂ ਚਲੋ ਨਹੀਂ, ਤੁਹਾਡਾ ਰੋਲ ਨਹੀਂ ਅਸੀਂ ਕਹਿ ਰਹੇ, ਅਸੀਂ ਤਾਂ ਤੁਹਾਨੂੰ ਤਾਂ ਹੀ ਪਹਿਲਾਂ ਪੁੱਛਿਆ ਵੀ ਤੁਹਾਨੂੰ ਕਿਹਨੇ ਕਿਹਾ ਵੀ ਢਾਹ ਦਿਓ।
ਸੰਤੋਖ ਸਿੰਘ ਨੇ।
ਹੈਗਾ ਨੰਬਰ ਉਹਦਾ?
ਨੰਬਰ ਨਹੀਂ ਹੋਣਾ ਮੇਰੇ ਕੋਲ, ਤੇ ਉਹ ਇੱਥੇ ਆਉਣ ਵਾਲਾ ਹੀ ਹੋਣਾ ਥੋੜ੍ਹਾ।
ਆਉਣ ਵਾਲਾ ਨੰਬਰ ਦਿਓ ਹਾਂ ਜੇ ਇੰਤਜ਼ਾਮ ਕਰਕੇ ਕਿਤੋਂ ਮਿਲਦਾ ਤਾਂ।
ਹਾਂਜੀ। ਨਹੀਂ, ਮੈਂ ਸਵੇਰੇ ਲੈ ਲੂੰਗਾ ਉਹਨਾਂ ਦਾ ਨੰਬਰ, ਕੋਈ ਗੱਲ ਨਹੀਂ।
ਅੱਛਾ, ਉਹਨਾਂ ਨੇ ਕੀ ਤੁਹਾਨੂੰ ਰੇਟ ਇੱਟ ਦਾ ਮੁਕਾਇਆ?
ਹਾਂ, ਇੱਟ ਦਾ ਹੀ।
ਅੱਛਾ, ਕੀ ਰੇਟ ਰੂਟ ਮੁਕਾਇਆ ਵੀ ਤੁਸੀਂ ਇੱਟਾਂ ਲੈ ਜਾਓ ਤੇ ਢਾਹ ਕੇ ਲੈ ਜਾਓ?
1.5 ਰੁਪਈਆ ਇੱਟ। ਨਾ ਨਾ ਜੀ ਨਾ, ਅਸੀਂ ਤਾਂ ਚੱਠੇ ਲਾ ਦਿੰਦੇ ਹਾਂ, ਅਸੀਂ ਤਾਂ ਆਪਣੀ ਮਜ਼ਦੂਰੀ ਲੈ ਲੈਣੀ।
ਅੱਛਾ, ਤੁਸੀਂ ਨਹੀਂ, ਤੁਹਾਨੂੰ ਅਸੀਂ ਨਹੀਂ ਕੁਝ ਕਹਿ ਰਹੇ, ਤੁਸੀਂ ਤਾਂ ਮਜ਼ਦੂਰ ਜੇ, ਤੁਹਾਡੇ ਤੇ ਕੋਈ ਅਸੀਂ ਗੱਲ ਨਹੀਂ ਕਰ ਰਹੇ, ਅਸੀਂ ਤਾਂ ਬਿਲਡਿੰਗ ਦੀ ਗੱਲ ਕਰ ਰਹੇ। ਤੁਹਾਨੂੰ ਤਾਂ ਜਿਹਨੇ ਕਿਹਾ ਅਸੀਂ ਤਾਂ ਉਹਦੇ ਨਾਲ ਹੀ ਗੱਲ ਕਰਾਂਗੇ ਨਾ।
ਸੰਤੋਖ ਸਿੰਘ ਨੇ ਤੁਹਾਨੂੰ ਦੱਸੀ ਤਾਂ ਹੈਗਾ ਨਾ।
ਸੰਤੋਖ, ਕੋਈ ਸੰਤੋਖ ਹੈਗਾ ਏ, ਪਰ ਜੇ ਇਹ ਬਿਲਡਿੰਗ ਸਰਕਾਰੀ ਆ ਤਾਂ ਇਹਨਾਂ ਦੇ ਸਰਕਾਰੀ ਅਫਸਰਾਂ ਨੂੰ ਪਤਾ ਹੋਏਗਾ, ਕਿਉਂਕਿ ਇਹ ਚੁੰਗੀ ਜੇ ਢਾਈ ਜਾ ਰਹੀ ਆ ਜਾਂ ਬਿਲਡਿੰਗ ਢਾਈ ਜਾ ਰਹੀ ਆ ਤਾਂ ਇਸ ਕਮੇਟੀ ਦੇ ਜਿਹੜੇ ਈਓ ਨੇ ਉਹਨਾਂ ਨੂੰ ਪਤਾ ਹੋਊਗਾ। ਉਹਨਾਂ ਦੇ ਨਾਲ ਜਿਹੜੀ ਆ ਕੋਸ਼ਿਸ਼ ਕਰ ਲੈਂਦੇ ਆ ਗੱਲਬਾਤ ਕਰਨ ਦੀ।
ਹੈਲੋ।
ਈਓ ਮੈਡਮ ਪੂਨਮ ਜੀ ਗੱਲ ਕਰਦੇ ਹੋ ਜੀ?
ਹਾਂਜੀ ਹਾਂਜੀ।
ਮੈਡਮ, ਮੈਂ ਸੁਖਵਿੰਦਰ ਸਿੰਘ ਸੁੱਖ ਗੱਲ ਕਰ ਰਿਹਾ ਜੀ, ਪੱਤਰਕਾਰ ਆਵਾਜ਼ੇ ਪੰਜਾਬ ਤੋਂ ਮੈਡਮ। ਮੈਡਮ, ਮੈਂ ਇੱਥੇ ਖੜਾ ਸੀਗਾ ਨਾਮਦੇਵ ਚੌਂਕ ਫਿਰੋਜ਼ਪੁਰ 'ਚ, ਇੱਥੇ ਨਾ ਇੱਕ ਪੁਰਾਣੀ ਚੁੰਗੀ ਆ,
ਹਾਂਜੀ ਹਾਂਜੀ। ਹਾਂਜੀ।
ਉਹਦੇ ਲਈ ਪੱਖ ਲੈਣ ਲਈ ਮੈਂ ਤੁਹਾਨੂੰ ਕਾਲ ਕੀਤਾ ਸੀ। ਉਹ ਚੁੰਗੀ ਨੂੰ ਲੋਕ ਇੱਥੋਂ ਦੇ ਕਹਿੰਦੇ ਨੇ ਵੀ ਕਥਿਤ ਇਲੀਗਲ ਤਰੀਕੇ ਨਾਲ ਕੋਈ ਪ੍ਰਾਈਵੇਟ ਬੰਦਾ ਢਾਹ ਰਿਹਾ, ਕੋਈ ਠੇਕੇਦਾਰ ਕੋਈ ਹੈਗੇ ਮੈਡਮ ਇਹੋ ਜਿਹਾ ਕੋਈ ਆਰਡਰ ਜਾਂ ਇਹੋ ਜਿਹਾ ਕੁਛ ਉਹਨੂੰ ਢਾਉਣ ਲਈ ਕੋਈ ਆਇਆ ਹੋਵੇ?
ਨਹੀਂ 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 ਨਹੀਂ, ਕੋਈ ਨਹੀਂ, ਮੈਂ ਪਤਾ ਕਰਦੀ, ਹੁਣੇ ਭੇਜ ਦਿੰਦੀ ਬੰਦੇ। ਐਮੀ ਨੂੰ ਕਹਿੰਦੀ, ਲਵਪ੍ਰੀਤ ਨੂੰ ਬੰਦੇ ਭੇਜਦਾ।
ਵੈਸੇ ਆਰਡਰ ਦਾ ਮੈਡਮ ਕੋਈ ਨਹੀਂ ਹੈਗਾ ਇਹੋ ਜਿਹਾ, ਤੁਹਾਡੇ ਦਾ ਧਿਆਨ 'ਚ ਹੋਊਗਾ ਤੁਹਾਡੇ?
ਨਹੀਂ ਜੀ, ਨਹੀਂ ਨਹੀਂ ਨਹੀਂ।
ਅੱਛਾ, ਆਰਡਰ ਨਹੀਂ ਹੈਗਾ। ਇਹ ਮੈਡਮ ਇੱਥੇ ਬੰਦੇ ਇਹਨਾਂ ਨੇ ਛੱਤ ਦੇੜਤੀ ਆ ਪੂਰੀ ਔਰ ਇੱਟਾਂ ਚਿਣੀਆਂ ਹੋਈਆਂ, ਤੇ ਇੱਥੇ ਤਾਂ ਚਲੋ ਮਜ਼ਦੂਰ ਹੀ ਨੇ ਵਿਚਾਰੇ ਲੱਗੇ, ਪਰ ਉਹਨਾਂ ਨੂੰ ਕਹਿੰਦੇ ਕੋਈ ਸੰਤੋਖ ਸਿੰਘ ਹੈਗਾ, ਉਹਨਾਂ ਵੱਲੋਂ ਮੈਡਮ ਕਹਿੰਦੇ ਲਾਇਆ ਗਿਆ, ਤੇ ਤੁਸੀਂ ਪਤਾ ਕਰ ਲਓ, ਸਰਕਾਰੀ ਪ੍ਰਾਪਰਟੀ ਆ, ਸਰਕਾਰੀ ਜਗ੍ਹਾ।
ਕੋਈ ਨਾ, ਮੈਂ ਚੁੰਗੀ ਨੰਬਰ ਕਿੰਨਾ ਹੈ?
ਇਹ ਮੈਡਮ ਨਾਮਦੇਵ ਚੌਂਕ ਦੇ ਵਿੱਚ ਚੁੰਗੀ ਬਣੀ ਹੋਈ ਆ ਜੀ, ਪੁਰਾਣੀ ਆ ਕੋਈ, ਸ਼ਾਇਦ ਪਹਿਲਾਂ ਚੱਲਦੀ ਸੀ, ਉਸ ਤੋਂ ਬਾਅਦ ਸ਼ਾਇਦ ਰੈਂਟ ਰੂੰਟ ਤੇ ਵੀ ਦੇ ਰੱਖੀ।
ਅੱਛਾ ਅੱਛਾ ਅੱਛਾ, ਮੈਂ
ਇਹਦੇ ਤੇ ਲਿਖਿਆ ਹੋਇਆ ਕੋਈ ਸਕੂਟਰ ਮੋਟਰਸਾਈਕਲਾਂ ਦੇ ਇੱਥੇ ਕੰਮ-ਕੁਮ ਕਰਦੇ ਕੋਈ, ਇਹ ਰੈਂਟ ਰੂੰਟ ਤੇ ਵੀ ਦਿੱਤੀ ਗਈ ਆ। ਬਿਲਕੁਲ ਨਾਮਦੇਵ ਦੇ ਚੌਂਕ ਦੇ ਵਿੱਚ ਆ ਜੀ, ਸਿਟੀ।
ਕੋਈ ਨਾ, ਕੱਲ੍ਹ ਨੂੰ ਆਉਂਦੇ ਆ ਨਾ ਆਫਿਸ, ਪਤਾ ਕਰਦੀ ਹਾਂ, ਦੇਖਦੀ ਹਾਂ ਜੀ।
ਮੈਡਮ, ਕੱਲ ਤੱਕ ਤਾਂ ਇਹਨਾਂ ਨੇ ਗਾਇਬ ਕਰ ਦੇਣੀ ਆ, ਢਾਹ ਦੇਣੀ ਆ ਸਾਰੀ, ਇਹ ਲੱਭਣੀ ਨਹੀਂ ਸਵੇਰ ਤੱਕ ਤਾਂ ਜੀ।
ਮੈਂ ਕਹਿੰਦੀ ਲਵਪ੍ਰੀਤ ਨੂੰ ਹੁਣੇ ਜੀ ਕੋਈ।
ਮੁਲਾਜ਼ਮ ਨੂੰ ਭੇਜੋ ਜੀ। ਠੀਕ ਹੈ ਜੀ। ਤਾਂ ਈਓ ਪੂਨਮ ਸੀ, ਉਹ ਕਹਿੰਦੇ ਵੀ ਹੈ ਨਹੀਂ ਕੁਝ ਇਹੋ ਜਿਹਾ। ਮੈਡਮ ਕਹਿੰਦੇ ਕਿਉਂਕਿ ਈਓ ਨੂੰ ਤਾਂ ਪਤਾ ਹੋਊਗਾ, ਇੰਚਾਰਜ ਨੇ, ਉਹਨਾਂ ਨੂੰ ਤਾਂ ਪਤਾ।
ਹਾਂਜੀ ਹਾਂਜੀ।
ਉਹ ਕਹਿੰਦੇ ਵੀ ਇਹੋ ਜਿਹਾ ਕੁਝ ਨਹੀਂ, ਮੈਂ ਮੁਲਾਜ਼ਮ ਭੇਜਦੀ ਆ, ਮੈਂ ਦੇਖਦੀ ਆ। ਤੁਸੀਂ ਕਦੋਂ ਕਦੀ ਦੇਖ ਰਹੇ ਹੋ ਇਹ ਚੁੰਗੀ ਨੂੰ?
ਇਹਨੂੰ ਪਰਸੋਂ ਦੀ ਵੇਖਦੇ ਪਏ ਆ ਕਿ ਇਹ ਪਹਿਲਾਂ ਇਹਨਾਂ ਨੇ ਹੌਲੀ ਹੌਲੀ ਕੰਮ ਲੈਂਟਰ ਢਾਇਆ, ਫਿਰ ਇੱਟਾਂ ਚਿਣੀਆਂ, ਹੁਣ ਅੱਜ ਸ਼ਟਰ ਖੋਲ ਕੇ ਕੰਧਾਂ ਵੀ ਢਾਈ ਜਾਂਦੇ ਨੇ।
ਹੂੰ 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 ਬਾਈ ਜੀ, ਅਸੀਂ ਇਹ ਕਵਾਂਗੇ ਵੀ ਕਿਉਂਕਿ ਤੁਸੀਂ ਤਾਂ ਚਲੋ ਮਜ਼ਦੂਰ ਹੋ, ਕੋਈ ਗੱਲ ਨਹੀਂ, ਤੁਹਾਡਾ ਨਹੀਂ ਕੋਈ ਇਹਦੇ 'ਚ ਰੋਲ ਜਾਂ ਕਸੂਰ ਹੈਗਾ।
ਤੇ ਫਿਰ ਮੈਂ
ਉਹ ਅਫਸਰ ਵੀ ਆ ਜਾਂਦੇ ਨੇ ਤੇ ਤੁਸੀਂ ਆਪਦੇ ਠੇਕੇਦਾਰ ਨੂੰ ਕਹੋ ਵੀ ਭਾਈ ਅਸੀਂ ਤਾਂ ਇੱਟ ਦਾ ਮਕਾਇਆ ਸੀ, ਸਾਡਾ ਤਾਂ ਓਨਾ ਰੋਲ ਹੈ, ਇਹ ਰੌਲੇ ਵਾਲੀ ਜਗ੍ਹਾ ਤੇ ਸਾਨੂੰ ਕਲੀਅਰ ਕਰ ਦਿਓ, ਠੀਕ ਹੈ ਨਾ? ਤੁਹਾਡਾ ਇਹਦੇ 'ਚ ਕੋਈ ਏਡਾ ਰੋਲ ਨਹੀਂਗਾ। ਚਲੋ ਅਸੀਂ ਕਹਿੰਦੇ ਜਿਹਨੇ ਲਾਇਆ ਉਹਨੂੰ ਸੱਦ ਲਓ, ਠੀਕ ਹੈ। ਅੱਛਾ, ਇਹ ਹੁਣ ਜਿਹੜਾ ਨਾ ਨਾਂ ਲੈ ਰਹੇ ਤੁਸੀਂ, ਤੁਹਾਨੂੰ ਪਤਾ ਕੌਣ ਉਹ ਬੰਦਾ ਕਿ ਨਹੀਂ?
ਥੋੜਾ ਬਹੁਤਾ ਹੀ ਪਤਾ, ਜ਼ਿਆਦਾ ਕਿਉਂਕਿ ਨਹੀਂ ਪਤਾ, ਕਿਉਂਕਿ ਮੈਨੂੰ ਕਮੇਟੀ ਘਰ ਵਾਲਿਆਂ ਨੇ ਕੁਛ ਵੀ ਨਹੀਂ ਦੱਸਿਆ ਹੈਗਾ। ਬੜਾ ਬਾਰ-ਬਾਰ ਮੈਂ ਗਿਆ, ਕਿਸੇ ਨੂੰ ਕੁਛ ਵੀ ਨਹੀਂ ਦੱਸਿਆ। 1 ਅਪ੍ਰੈਲ 2025 ਨੂੰ ਪਹਿਲਾਂ ਵੀ ਕੰਮ ਚੱਲਿਆ ਸੀਗਾ, ਪਹਿਲਾਂ ਵੀ ਮੈਂ ਰਿਪੋਰਟ ਦਿੱਤੀ ਹੈ ਤੇ ਫਿਰ ਥੋੜ੍ਹਾ ਜਿਹਾ ਕੰਮ ਰੁਕ ਗਿਆ ਸੀ, ਫਿਰ 6 ਮਹੀਨੇ ਬਾਅਦ ਕੰਮ ਚੱਲਿਆ, ਹੁਣ ਫਿਰ 6 ਮਹੀਨੇ ਬਾਅਦ ਕੰਮ ਚੱਲਿਆ। ਮੈਨੂੰ ਸਮਝ ਨਹੀਂ ਆ ਰਿਹਾ ਕਿ ਕੀ ਬਣ ਰਿਹਾ ਇੱਥੇ।
ਨਹੀਂ, ਇਹ ਤਾਂ ਦਿਨ ਦਿਹਾੜੇ ਬਿਲਡਿੰਗ ਗੈਪ ਕੀਤੀ ਜਾ ਰਹੀ ਹੈ, ਮਤਲਬ ਬੜਾ ਵੱਡਾ ਸਵਾਲ ਹੈ ਇਹ ਤਾਂ।
ਉਹੀ ਤਾਂ ਗੱਲ ਆ, ਹੁਣ ਸਰਕਾਰ ਜਵਾਬ ਦਊਗੀ ਕਿ ਕੀ ਹੈਗਾ, ਉਹਨੇ ਤੇ ਕਾਰਵਾਈ ਪਊਗੀ ਜਿਹੜਾ ਪ੍ਰਾਈਵੇਟ ਬੰਦਾ ਕਰ ਰਿਹਾ ਕੰਮ।
ਲੱਗਦਾ ਜਿਹੜੇ ਅਫਸਰ ਨੇ ਜਿੰਨੇ ਜਿਨ੍ਹਾਂ ਦੇ ਅੰਡਰ ਆਉਂਦਾ, ਇਹ ਰਲੇ ਹੋ ਸਕਦੇ ਆ, ਮਿਲੀ ਭੁਗਤਣ ਵਾਲੇ ਢੈਂਦੀ ਹੋ ਸਕਦੀ ਵੀ ਐਤਵਾਰ ਕਿਹੜਾ ਕਿਸੇ ਨੇ ਆਉਣਾ, ਤੁਸੀਂ ਦੱਬ ਦਿਓ ਕੰਮ, ਇਹ ਹੋ ਸਕਦਾ ਹੋਇਆ ਹੋਵੇ।
ਹੁਣ ਸ਼ੱਕ ਜਾਂ ਤਾਂ ਆਹੀ ਗੱਲ ਕਮੈਂਦੀ ਏ, ਕਿਉਂਕਿ ਇਹਨੂੰ ਕੰਮ ਹੋਏ ਨੂੰ ਬੜਾ ਟਾਈਮ ਹੋ ਗਿਆ, 6-6 ਮਹੀਨੇ ਬਾਅਦ ਗੈਪ ਦਾ ਪੈ ਰਿਹਾ। ਜੇ ਸਰਕਾਰ ਨਹੀਂ ਰਲੀ ਹੁੰਦੀ ਵਿੱਚ ਤੇ ਫਿਰ ਉਹਨਾਂ ਨੇ ਰੁਕਵਾ ਹੀ ਦੇਣਾ ਸੀ ਕੰਮ, ਕਿਉਂਕਿ ਹੁਣ ਸਵੇਰ ਦਾ ਟਾਈਮ ਹੈ, ਕਿਸੇ ਦੀ ਨਿਗਾਹ ਹੀ ਨਹੀਂ ਪੈਂਦੀ ਪਈ ਇਹਦੇ ਚੁੰਗੀ ਵੱਲ। ਮੇਨ ਆਪਾਂ ਸੜਕ ਤੇ ਖੜੇ ਆ।
ਹੂੰ।
ਬਿਲਕੁਲ, ਇਹ ਬੜਾ ਵੱਡਾ ਸਵਾਲ ਹੈ। ਇੱਥੇ ਕਿੰਨੇ ਲੋਕ ਖੜੇ ਨੇ, ਇਹ ਕਰੀਬ ਇੱਥੋਂ ਹੀ ਮਾਰਕੀਟ ਦੇ ਆਂਢ ਗੁਆਂਢ ਦੇ ਨੇ। ਔਰ ਵੇਖੋ ਵੀ ਦਿਨ ਦਿਹਾੜੇ ਇਹਦੀ ਛੱਤ ਜਿਹੜੀ ਆ ਉਹ ਉਧੇੜ ਦਿੱਤੀ ਗਈ ਆ ਔਰ ਆਹ ਗਾਡਰ ਗੂਡਰ ਸਾਰੇ ਬਾਲੇ ਬੁੱਲੇ ਲਹਿ ਗਏ ਨੇ, ਆਹ ਉਹਦੀਆਂ ਟਾਈਲਾਂ ਪਈਆਂ ਨੇ, ਛੱਤ ਤਾਂ ਗਈ ਔਰ ਬਾਕੀ ਬਿਲਡਿੰਗਾਂ ਰਹਿ ਗਈ ਸੀ ਸ਼ਟਰ ਸ਼ੁਟਰ ਖੁੱਲਣ ਵਾਲੇ। ਔਰ ਸਾਨੂੰ ਜਦੋਂ ਫੋਨ ਆਉਂਦਾ, ਅਸੀਂ ਇੱਥੇ ਪਹੁੰਚਦੇ ਹਾਂ ਤੇ ਕਥਿਤ ਇਹਨਾਂ ਦੇ ਵੱਲੋਂ ਸਾਰੀ ਕਹਾਣੀ ਸਾਨੂੰ ਦੱਸ ਦਿੱਤੀ ਜਾਂਦੀ ਆ। ਈਓ ਨਾਲ ਗੱਲ ਕੀਤੀ, ਮੈਡਮ ਪੂਨਮ ਨਾਲ ਫੋਨ ਤੇ, ਉਹ ਕਹਿੰਦੇ ਵੀ ਇਹੋ ਜਿਹਾ ਕੁਝ ਵੀ ਨਹੀਂ, ਕੋਈ ਆਰਡਰ ਨਹੀਂ, ਕੋਈ ਕੁਝ ਨਹੀਂ ਔਰ ਅਸੀਂ ਜਾਂਚ ਕਰਵਾ ਲੈਂਦੇ ਸਵੇਰ ਤੱਕ। ਪਰ ਇਹ ਵੀ ਨਾਲ ਉਹਨਾਂ ਨੇ ਗੱਲ ਕਹੀ ਵੀ ਇੱਕ ਮੁਲਾਜ਼ਮ ਭੇਜਦੇ ਆ, ਉਹਨੂੰ ਭੇਜ ਕੇ ਇੱਥੇ ਚੈੱਕ ਕਰਾਉਣੇ ਆ, ਪੁੱਛ ਲੈਂਦੇ ਆ ਵੀ ਇਹ ਕੌਣ ਢਾਹ ਰਿਹਾ ਤੇ ਕਿਹਦੇ ਵੱਲੋਂ ਕੋਈ ਆਰਡਰ ਇਹਨਾਂ ਨੇ ਲਏ ਆ। ਔਰ ਮੁਲਾਜ਼ਮ ਹੁਣ ਦੇਖਣਾ ਹੋਏਗਾ ਕਦੋਂ ਤੱਕ ਆ ਕੇ ਕੰਮ ਨੂੰ ਰੁਕਵਾਉਂਦਾ ਏ, ਨਹੀਂ ਰੁਕਵਾਉਂਦਾ, ਕਿਹੜੇ ਅਫਸਰ ਨੇ, ਕਿਹੜੇ ਕੋਈ political ਲੀਡਰ ਨੇ ਜਿਨ੍ਹਾਂ ਦੀ ਸ਼ਹਿ ਤੇ ਢਹਿ ਰਹੀ ਆ ਜਾਂ ਅਫਸਰ ਰਲੇ ਨੇ ਜਿਨ੍ਹਾਂ ਦੀ ਸ਼ਹਿ ਤੇ ਢਾਈ ਜਾ ਰਹੀ ਆ। ਅਗਰ ਲੀਗਲ ਆ ਤਾਂ ਫਿਰ ਇਹਦੇ ਆਰਡਰ ਕਿੱਥੇ ਨੇ? ਇਹ ਸਾਰੀਆਂ ਚੀਜ਼ਾਂ ਬਹੁਤ ਵੱਡੇ ਸਵਾਲ ਖੜੇ ਕਰਦੀਆਂ ਨੇ, ਕਿਉਂਕਿ ਸ਼ਰੇ ਬਾਜ਼ਾਰ ਦੇ ਵਿੱਚ ਹੀ ਤੁਸੀਂ ਦੇਖ ਸਕਦੇ ਹੋ, ਕਿਉਂਕਿ ਆਹ ਨਾਮਦੇਵ ਚੌਂਕ ਆ, ਇੱਥੋਂ ਆ ਰੋਡਾਂ ਚੱਲੀ ਜਾਂਦੀਆਂ, ਇੱਥੋਂ ਹੀ ਅਫਸਰ ਲੰਘਦੇ, ਇੱਥੋਂ ਹੀ ਪੁਲਿਸ ਦੀਆਂ ਗੱਡੀਆਂ ਸਾਰੇ ਇੱਥੋਂ ਲੰਘੀ ਜਾਂਦੇ ਆ, ਪਰ ਇਸ ਬਿਲਡਿੰਗ ਦੇ ਉੱਪਰ ਸ਼ਾਇਦ ਕਿਸੇ ਦੀ ਨਜ਼ਰ ਨਹੀਂ ਪਈ। ਸ਼ਿਕਾਇਤ ਦਿੱਤੀ ਕੋਈ ਤੁਸੀਂ? ਤੁਸੀਂ ਸ਼ਿਕਾਇਤ ਦੀ ਕੋਈ ਗੱਲ ਕਰ ਰਹੇ ਸੀ?
ਸ਼ਿਕਾਇਤ ਨਗਰ ਕੌਂਸਲ ਨੂੰ ਵੀ ਦਿੱਤੀ ਹੈ, ਠੀਕ ਹੈ ਜੀ, ਡੀਸੀ ਦਫ਼ਤਰ ਵੀ ਦਿੱਤੀ ਹੈ, ਕੋਈ ਸੁਣਵਾਈ ਨਹੀਂ ਹੋਈ। ਫਿਰ ਮੈਂ ਈਮੇਲਾਂ ਭੇਜੀਆਂ, ਸੀਐਮ ਸਾਹਿਬ ਨੂੰ ਵੀ ਈਮੇਲ ਭੇਜੀ ਹੈ ਤੇ ਕੋਈ ਰਿਪਲਾਈ ਨਹੀਂ ਹੈਗਾ ਇਹਦੇ ਤੇ। ਤੁਹਾਨੂੰ ਤਾਈਓ ਸੰਪਰਕ ਕੀਤਾ ਕਿ ਆਪਾਂ ਕੁਝ ਕਰੀਏ ਇਹਦਾ ਚੁੰਗੀ ਦਾ, ਕਿ ਕਿਉਂ ਢਾਈ ਜਾ ਰਹੀ ਹੈ, ਕਿ ਕਿਹੜੇ, ਕਿਉਂਕਿ ਮੈਨੂੰ ਐ ਲੱਗ ਰਿਹਾ ਕਿ ਕੋਈ ਰਲੀ ਮਿਲੀ ਭੁਗਤ ਆ, ਕਿਉਂਕਿ ਨਾਮਦੇਵ ਚੌਂਕ ਬੜਾ ਵੱਡਾ ਚੌਂਕ ਹੈ, ਫੇਮਸ ਲੋਕੈਲਿਟੀ ਆ, ਕਿਸੇ ਦੀ ਨਿਗਾਹ ਹੀ ਨਹੀਂ ਪੈ ਰਹੀ ਇਹਦੇ ਵਿੱਚ, ਕੋਈ ਸਮਝ ਨਹੀਂ ਆ ਰਿਹਾ।
ਸ਼ਿਕਾਇਤ ਤੇ ਕੋਈ ਅਸਰ ਨਹੀਂ ਹੋਇਆ?
ਕੋਈ ਅਸਰ ਨਹੀਂ ਹੋਇਆ, ਕੋਈ ਜਮਾ ਅਸਰ ਨਹੀਂ ਹੈਗਾ।
ਕਿੱਥੇ ਸ਼ਿਕਾਇਤ ਦੇ ਕੇ ਆਏ ਸੀ?
ਮੈਂ ਨਗਰ ਕੌਂਸਲ ਦੇ ਕੇ ਆਇਆ, ਈਓ ਮੈਡਮ ਨੂੰ ਮਿਲ ਕੇ ਆਇਆ ਤੇ ਡੀਸੀ ਸਾਹਿਬ ਨੂੰ ਵੀ ਮਿਲ ਕੇ ਬਾਈ ਹੈਂਡ ਲੈਟਰ ਫੜਾ ਕੇ ਆਇਆ।
ਵਾਕਈ ਬਹੁਤ ਵੱਡਾ ਸਵਾਲ ਹੈ। ਹੁਣ ਦੇਖਣਾ ਹੋਵੇਗਾ ਕਿ ਇਹ ਚੁੰਗੀ ਢਹਿ ਢੇਰੀ ਹੋ ਜਾਂਦੀ ਆ ਜਾਂ ਫਿਰ ਇਹ ਚੁੰਗੀ ਨੂੰ ਰੋਕਣ ਦੇ ਲਈ ਕੋਈ ਅਫਸਰ, ਕੋਈ ਮੁਲਾਜ਼ਮ ਅੱਜ ਐਤਵਾਰ ਵਾਲੇ ਦਿਨ ਵੀ ਆਉਂਦੇ ਨੇ, ਇਹਨੂੰ ਰੋਕਿਆ ਜਾ ਸਕਦਾ ਹੈ। ਕੋਈ ਹੋਟਲ ਦੀ ਗੱਲ ਚਰਚਾ ਚੱਲ ਰਹੀ ਵੀ ਕੋਈ ਹੋਟਲ ਵਗੈਰਾ ਇੱਥੇ ਬਣਾਉਣ ਦੀ ਕੋਈ ਤਿਆਰੀ ਆ, ਪਰ ਲੀਗਲੀ ਜੋ ਮਰਜ਼ੀ ਹੋਵੇ, ਅਸੀਂ ਕਹਿੰਦੇ ਲੀਗਲੀ ਹੋਵੇ, ਨੋ ਇਸ਼ੂ। ਲੀਗਲੀ ਜੇ ਕੋਈ ਕਾਨੂੰਨ 'ਚ ਹੈ ਤਾਂ ਉਹ ਕੀਤਾ ਜਾਵੇ। ਅਗਰ ਇਲੀਗਲੀ ਆ, ਜਿਵੇਂ ਲੋਕ ਕਥਿਤ ਦੱਸ ਰਹੇ ਨੇ ਇੱਥੋਂ ਦੇ ਇਕੱਤਰ ਕਿ ਇਲੀਗਲੀ ਹੋ ਰਿਹਾ, ਫਿਰ ਗਲਤ ਆ, ਫਿਰ ਕਿਤੇ ਨਾ ਕਿਤੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਔਰ ਇਸ ਕਾਨੂੰਨ ਦੇ ਅੰਦਰ ਅਗਰ ਕੁਝ ਹੋ ਸਕਦਾ ਹੈ, ਉਹਨੂੰ ਅਸੀਂ ਨਹੀਂ ਕਹਿੰਦੇ ਵੀ ਗਲਤ ਆ, ਉਹ ਠੀਕ ਹੋ ਸਕਦਾ, ਪਰ ਇਸ ਚੀਜ਼ ਦੇ ਸਬੂਤ, ਇਸ ਚੀਜ਼ ਦੇ ਪ੍ਰੂਫ ਔਰ ਇਸ ਚੀਜ਼ ਲਈ ਜਿਹੜੀ ਸੈਟੀਸਫੈਕਸ਼ਨ ਆ ਲੋਕਾਂ ਦੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਸੰਬੰਧੀ ਅਗਰ ਕੋਈ ਵੀ ਧਿਰ ਨੂੰ ਲੱਗਦਾ ਹੈ ਕਿ ਕੋਈ ਕਥਿਤ ਇਲਜ਼ਾਮ ਆ ਉਹਨਾਂ ਦੇ ਉੱਤੇ, ਅਗਰ ਉਹ ਪੱਖ ਆਪਣਾ ਰੱਖਣਾ ਚਾਹੁੰਦੇ ਨੇ ਤਾਂ ਸਕਰੀਨ ਤੇ ਦਿੱਤੇ ਨੰਬਰਾਂ ਤੇ ਉਹ ਕਾਲ ਕਰਕੇ ਆਪਣਾ ਪੱਖ ਰੱਖ ਸਕਦੇ ਨੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।